ਰਾਮ ਨੌਮੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਪਾਤੜਾਂ ਦੇ ਹਨੂੰਮਾਨ ਮੰਦਿਰ ਤੋਂ ਲੈ ਕੇ ਸ਼ਹਿਰ ਅੰਦਰ ਇੱਕ ਸ਼ੋਭਾ ਯਾਤਰਾ ਕੱਢੀ ਗਈ ਹੈ, ਜਿਸ ਵਿੱਚ ਕਾਫੀ ਵੱਡੀ ਤਾਦਾਦ ਦੇ ਵਿੱਚ ਸਵਾਣੀਆਂ ਵੀ ਔਰ ਜਿਹੜੇ ਭਗਤ ਵੀ ਇਸ ਵਕਤ ਧੂਮ ਧਾਮ ਨਾਲ ਪਟਾਕੇ ਵਜਾਉਂਦੇ ਵਜਾਉਂਦੇ ਹੋਏ ਇੱਥੇ ਸ਼ਹਿਰ ਅੰਦਰ ਨਜ਼ਰ ਆਉਣਗੇ। ਤੁਹਾਨੂੰ ਅਸੀਂ ਦਿਖਾਉਂਦੇ ਹਾਂ ਇਸ ਵਕਤ ਦਾ ਪ੍ਰਤੱਖ ਨਜ਼ਾਰਾ। ਅੱਜ ਰਾਮਨੌਮੀ ਦਾ ਤਿਉਹਾਰ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ। ਪਾਤੜਾਂ ਦੇ ਵਿੱਚ ਕਾਫੀ ਵੱਡਾ ਇੱਕ ਤਿਉਹਾਰ ਦਾ ਜਸ਼ਨ ਮਨਾਇਆ ਜਾ ਰਿਹਾ, ਪਟਾਕੇ ਚਲਾਏ ਜਾ ਰਹੇ ਆ ਔਰ ਸ਼ਹਿਰ ਅੰਦਰ ਜਿਹੜਾ ਕਿ ਇੱਕ ਸ਼ੋਭਾ ਯਾਤਰਾ ਵੀ ਕੱਢੀ ਜਾ ਰਹੀ ਹੈ। ਅਸੀਂ ਗੱਲ ਕਰਦੇ ਹਾਂ ਜਿਹੜੇ ਕਿ ਬੀਜੇਪੀ ਦੇ ਆਗੂ ਨੇ ਇੱਥੇ ਰਮੇਸ਼ ਕੁਮਾਰ ਕੁੱਕੂ ਔਰ ਨਰਾਇਣ ਸਿੰਘ ਨਰਸੋਤ ਜਿਹੜੇ ਹਲਕਾ ਇੰਚਾਰਜ ਨੇ, ਕਿਸ ਤਰ੍ਹਾਂ ਦਾ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਜੈ ਸ਼੍ਰੀ ਰਾਮ, ਜੈ ਮਹਾਕਾਲ।
ਪ੍ਰਧਾਨ ਜੀ, ਅੱਜ ਜਿਹੜਾ ਤੁਸੀਂ ਇੱਥੇ ਸ਼ੋਭਾ ਯਾਤਰਾ ਕੱਢੀ ਆ ਔਰ ਪਟਾਕੇ ਚਲਾ ਰਹੇ ਹੋ, ਕਾਫੀ ਰਾਮਨੌਮੀ ਦਾ ਤਿਉਹਾਰ ਇੱਕ ਸ਼ਹਿਰ ਅੰਦਰ ਇੱਕ ਅਨੋਖਾ ਹੀ ਸਜਾ ਰਹੇ ਹੋ, ਕਿਸ ਤਰ੍ਹਾਂ ਦਾ ਪ੍ਰੋਗਰਾਮ ਕੀਤਾ ਗਿਆ?
ਅੱਜ ਦੇ ਦਿਨ ਭਗਵਾਨ ਸ਼੍ਰੀ ਰਾਮ, ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਨੇ ਜ਼ੁਲਮ ਦਾ ਖਾਤਮਾ ਕਰਨ ਲਈ, ਰਾਖਸ਼ਾਂ ਦਾ ਖਾਤਮਾ ਕਰਨ ਲਈ ਅਯੋਧਿਆ ਦੀ ਧਰਤੀ ਤੇ ਅੱਜ ਦੇ ਦਿਨ ਅਵਤਾਰ ਹੋਏ ਸੀਗੇ। ਔਰ ਅੱਜ ਦੇ ਦਿਨ ਵਿਸ਼ਵ ਦੇ ਵਿੱਚ ਲੱਖਾਂ ਸ਼ੋਭਾ ਯਾਤਰਾ ਕੱਢੀਆਂ ਜਾਂਦੀਆਂ ਨੇ। ਖਾਸ ਕਰਕੇ ਭਾਰਤ ਦੇ ਵਿੱਚ ਬਹੁਤ ਵੱਡੀ ਇਸ ਦਿਨ ਨੂੰ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਉਸੇ ਤਰ੍ਹਾਂ ਜਿਹੜਾ ਹੈਗਾ ਅੱਜ ਪਾਤੜਾਂ ਦੇ ਵਿੱਚ ਵੀ, ਸਬ ਡਿਵੀਜ਼ਨ ਪਾਤੜਾਂ ਦੇ ਵਿੱਚ ਸਾਡੇ ਮਾਨਯੋਗ ਸੱਜਣ ਕੁਮਾਰ ਮਿੱਤਲ ਜੀ, ਇਹਨਾਂ ਦੀ ਅਗਵਾਈ ਦੇ ਵਿੱਚ
ਸ਼੍ਰੀ ਹਨੂਮਾਨ ਮੰਦਿਰ ਸੁਨਾਰ ਬਸਤੀ।
ਸ਼੍ਰੀ ਹਨੂਮਾਨ ਮੰਦਿਰ ਵੱਲੋਂ ਅੱਜ ਦੇ ਦਿਨ ਸ਼ੁਰੂ ਤੋਂ ਹੀ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ। ਬੜੀ ਧੂਮਧਾਮ ਨਾਲ ਹੈ ਜਿਹੜਾ ਰਾਮਨੌਮੀ ਦਾ ਤਿਉਹਾਰ ਹੈ ਉਹ ਮਨਾਇਆ ਜਾਂਦਾ ਹੈ, ਕਿਉਂਕਿ ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਭਗਵਾਨ ਸ਼੍ਰੀ ਰਾਮ ਦਾ ਜਿਹੜਾ ਜਨਮ ਹੈ, ਅੱਜ ਦੇਸ਼ ਦੇ ਵਿੱਚ ਬਹੁਤ ਸ਼ਰਧਾ ਨਾਲ ਮਨਾਇਆ ਜਾਂਦਾ ਹੈ।
ਬਹੁਤ ਕਾਫੀ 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 ਉਤਸ਼ਾਹ ਹੈ ਭਗਤਾਂ ਦੇ ਵਿੱਚ। ਕਾਫੀ ਲੰਮੇ ਸਮੇਂ ਤੋਂ ਆ ਬੀਬੀਆਂ ਵੀ ਔਰ ਜਿਹੜੇ ਕਿ ਸ਼ਹਿਰ ਅੰਦਰ ਜਿਹੜੀ ਸ਼ੋਭਾ ਯਾਤਰਾ ਕੱਢ ਰਹੇ ਹੋ, ਕਾਫੀ ਲੰਬਾ ਇਹ ਜਮਾਵੜਾ, ਕਿੰਨੇ ਸਮੇਂ ਤੋਂ ਇਹਦਾ ਪ੍ਰਬੰਧ ਕੀਤਾ ਗਿਆ?
ਇਹ ਇੱਦਾਂ ਜੀ, ਜਿਹੜਾ ਸਪਤਾਹ ਚੱਲਦਾ ਹੈ, ਅੱਜ ਦੇ ਦਿਨ ਜਿਹੜਾ ਹੈਗਾ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਇਹਦੀ ਸਮਾਪਤੀ ਹੁੰਦੀ ਹੈ। ਇਸ ਤੋਂ ਬਾਅਦ 12 ਤਰੀਕ ਨੂੰ ਸ੍ਰੀ ਹਨੂਮਾਨ ਜੀ ਦਾ ਜਿਹੜਾ ਹੈਗਾ ਉਹ ਵੀ ਪ੍ਰਗਟ ਹੋਏ ਸੀ, ਉਹਨਾਂ ਦੇ ਵਿੱਚ ਮਹਾਜਯੰਤੀ ਹੈ, 12 ਤਰੀਕ ਨੂੰ ਫਿਰ ਮਨਾਵਾਂਗੇ। ਔਰ ਲੋਕਾਂ ਦੇ ਵਿੱਚ ਜਿਹੜਾ ਹੈਗਾ, ਦੇਸ਼ ਦੇ ਲੋਕਾਂ ਦੇ ਵਿੱਚ, ਕਿਉਂਕਿ ਸ੍ਰੀ ਰਾਮ ਸੀ ਜਿਹੜੇ, ਉਹ ਕਿਸੇ ਵਿਸ਼ੇਸ਼ ਵਰਗ ਦੇ ਨਹੀਂ ਸੀਗੇ, ਉਹਨਾਂ ਨੇ ਪੂਰੇ ਭਾਰਤ ਲਈ, ਦੇਸ਼ ਲਈ ਜਿਹੜਾ ਹੈਗਾ ਅਵਤਾਰ ਧਾਰਿਆ ਸੀ ਜ਼ੁਲਮ ਦੇ ਖਾਤਮੇ ਲਈ। ਇਸ ਕਰਕੇ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ।
ਕੀ ਕਹਿਣਾ ਚਾਹੋਗੇ ਤੁਸੀਂ ਸ਼ਾਰਟਕਟ ਦੇ ਵਿੱਚ?
ਸ਼੍ਰੀ ਰਾਮਨਵਮੀ ਐਵੰ ਹਨੂਮਾਨ ਜਨਮ ਉਤਸਵ ਹਨੂਮਾਨ ਮੰਦਿਰ ਸੁਨਾਰ ਬਸਤੀ ਪਾਤੜਾਂ ਸ਼੍ਰੀ ਬਾਲਾਜੀ ਜਾਗਰਣ ਮੰਡਲ ਵੱਲੋਂ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਹਰ ਸਾਲ ਕੀ ਤਰ੍ਹਾਂ ਇਸ ਸਾਲ ਵੀ ਭਗਤਾਂ ਦੇ ਸਹਿਯੋਗ ਨਾਲ ਇਹ ਤਿਉਹਾਰ ਮਨਾਉਂਦੇ ਹਾਂ। ਬੋਲ ਸੱਚੇ ਦਰਬਾਰ ਕੀ ਜੈ।
ਕਿਵੇਂ ਲੱਗ ਰਿਹਾ ਤੁਹਾਨੂੰ ਸ਼ੁਭਕਾਮਨਾ ਦੇਣ ਦੇ ਨਾਲ ਨਾਲ ਕੀ ਕਹਿਣਾ ਚਾਹੋਗੇ ਅੱਜ ਦੇ?
ਅੱਜ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਦਾ ਉਤਸਵ ਹੈ। ਸਾਰਿਆਂ ਨੂੰ ਧੂਮ-ਧਾਮ ਨਾਲ, ਬੜੀ ਖੁਸ਼ੀ ਦੇ ਨਾਲ ਮਨਾਉਣਾ ਚਾਹੀਦਾ ਔਰ ਅਸੀਂ ਪਾਤੜਾਂ ਨਿਵਾਸੀ ਵੀ ਅੱਜ ਸਾਰੇ ਧੂਮ-ਧਾਮ ਨਾਲ ਇਸ ਤਿਉਹਾਰ ਨੂੰ ਮਨਾ ਰਹੇ ਹਾਂ। ਅਸੀਂ ਸਾਰਿਆਂ ਨੂੰ ਇਸ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਮੈਂ ਪੁਰਸ਼ੋਤਮ ਸਿੰਗਲਾ ਸ੍ਰੀ ਰਾਮ ਨੌਮੀ ਦੀਆਂ ਪੂਰੇ ਭਾਰਤ ਵਾਸੀਆਂ ਨੂੰ, ਵਿਸ਼ਵ ਵਾਸੀਆਂ ਨੂੰ ਵਧਾਈਆਂ ਦਿੰਦਾ। ਜਿਹੜਾ ਰਾਮ ਭਗਵਾਨ ਜੀ ਨੇ ਸਾਡੇ ਰਾਮ ਅਵਤਾਰ ਇੱਕ ਪੂਰੇ ਵਿਸ਼ਵ ਦੇ ਵਿੱਚ ਸ਼ਾਂਤੀ ਦੇ ਸੰਦੇਸ਼ ਨੇ। ਪਰਮਾਤਮਾ ਸਭ ਦੇ ਇਹ ਖੁਸ਼ੀਆਂ ਭਰਿਆ ਇਹ ਤਿਉਹਾਰ ਸਭ ਨੂੰ ਪ੍ਰਾਪਤ।
ਜਿਵੇਂ ਕਿ ਦੱਸ ਰਹੇ ਸਨ ਕਿ ਕਾਫੀ ਲੰਮੀ ਭੀੜ ਹੈ ਔਰ ਕਾਫੀ ਵੱਡਾ ਉਪਰਾਲਾ ਹੈ। ਕਿਵੇਂ ਲੱਗ ਰਿਹਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਸ਼ੋਭਾ ਯਾਤਰਾ ਦਾ, ਔਰ ਬਹੁਤ ਇੱਕ ਦੇਖਣ ਯੋਗ ਹੈ। ਅਸੀਂ ਦੇਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਇਹ ਜਿਹੜਾ ਅੱਗੇ ਵੀ ਇਹਨਾਂ ਦਾ ਜਿਹੜਾ ਤਿਉਹਾਰਾਂ ਦਾ ਮਨਾਉਣ ਦਾ ਸਿਲਸਿਲਾ ਲਗਾਤਾਰ।